ਅੱਜ ਧਰਮੀ ਫੌਜੀ ਯਾਦ ਆ ਗਏ ਅਕਾਲੀ ਦਲ ਨੂੰ, ਕਹਿੰਦੇ ਪਹਿਲਾਂ ਟਿਕਟ ਕਿਉਂ ਨਹੀਂ ਦਿੱਤੀ?
ਧਰਮੀ ਫੌਜੀ ਪਰਿਵਾਰ ਆ, ਕੁਰਬਾਨੀ ਕੀਤੀ ਆ।
ਕੀ ਕੁਰਬਾਨੀਆਂ ਦੇ ਮੁੱਲ ਵੱਟੇ ਜਾਣੇ ਚਾਹੀਦੇ ਆ? ਕਾਂਗਰਸ ਕਹਿ ਰਹੀ ਹੈ ਕਿ ਦੋ ਵਿਅਕਤੀ ਆ ਕੇ ਚੋਣ ਮੈਦਾਨ 'ਚ ਕਹਿ ਰਹੇ ਆ ਅਸੀਂ ਕੁਰਬਾਨੀ ਕੀਤੀ, ਇੱਕ ਕਹਿ ਰਿਹਾ ਅਸੀਂ ਕੁਰਬਾਨੀ ਕੀਤੀ ਹੈ। ਕਹਿੰਦੇ tarantaran by election 'ਚ ਅਕਾਲੀ ਦਲ ਚੌਥੇ ਨੰਬਰ ਤੇ ਆਊਗਾ।
ਅੱਛਾ ਜੀ।
ਕਿ ਬੀਬਾ ਜੀ ਤਾਂ ਹੁਣ ਪਿੰਡਾਂ 'ਚ ਨਜ਼ਰ ਆ ਰਹੇ ਆ, ਕਹਿੰਦੇ ਇਲੈਕਸ਼ਨ ਤੋਂ ਬਾਅਦ ਤਾਂ ਇਹ ਕੈਨੇਡਾ ਜਾਣਗੇ, ਕਹਿੰਦੇ ਕੈਨੇਡਾ ਲੱਭਣੇ ਵੀ ਨਹੀਂ ਇੱਥੇ ਤਾਂ।
ਬਾਹਰ ਤਾਂ ਅਸੀਂ ਮਜਬੂਰੀਆਂ ਨੂੰ ਰਹਿੰਦੇ ਆ।
ਚਾਲੀ ਸਰਪੰਚ ਤੁਹਾਡੇ ਨਾਲ ਚੱਲਦੇ ਨੇ, ਤੁਸੀਂ ਕਿਹਾ ਪੰਚਾਇਤਾਂ ਸਾਡੀਆਂ ਨੇ, ਸਰਪੰਚਾਂ ਦੇ ਕਹਿਣ ਤੇ ਵੋਟ ਤੁਹਾਨੂੰ ਲੱਗਦਾ ਵੀ ਪੋਲ ਹੋਊਗੀ?
ਅੰਮ੍ਰਿਤਪਾਲ ਜੀ ਦੇ ਐਮਪੀ ਦੀ ਇਲੈਕਸ਼ਨ ਸੀਗੀ, ਅਸੀਂ ਉਹਨਾਂ ਨੂੰ ਪੂਰਾ ਸਮਰਥਨ ਦਿੱਤਾ ਸੀਗਾ।
ਜੀ।
ਈਵਨ ਅਸੀਂ ਪਿੰਡਾਂ 'ਚ ਕਿਸੇ ਦੇ ਹੋਰ ਦੇ ਬੂਥ ਵੀ ਨਹੀਂ ਲੱਗਣ ਦਿੱਤੇ। ਜਦੋਂ ਮੇਰੇ ਫਾਦਰ ਸਾਹਿਬ ਜੇਲ੍ਹ 'ਚ ਸੀਗੇ, ਮੇਰਾ ਬਰਥ ਉਦੋਂ ਹੋਇਆ, ਤੇ ਜਦੋਂ ਮੈਂ ਢਾਈ ਸਾਲ ਦੀ ਹੋ ਗਈ ਆ, ਮੈਂ ਆਪਣੇ ਫਾਦਰ ਸਾਹਿਬ ਨੂੰ ਉਦੋਂ ਦੇਖਿਆ ਤੇ ਉਹ ਵੀ ਮੈਨੂੰ ਉਦੋਂ ਹੀ ਮਿਲੇ ਨੇ। ਜਦੋਂ ਫਾਦਰ ਸਾਹਿਬ ਜੇਲ੍ਹ 'ਚ ਸੀਗੇ, ਉਹਨਾਂ ਨੂੰ ਤਾਂ ਵੱਖਰਾ ਟੌਰਚਰ ਕਰਦੇ ਸੀਗੇ, ਤੇ ਮੇਰੇ ਮਾਤਾ ਜੀ ਉਹਨਾਂ ਨੂੰ, ਮੇਰੇ ਦਾਦੀ ਦਾਦਿਆਂ ਨੂੰ, ਸਾਰਿਆਂ ਨੂੰ ਵੱਖਰਾ ਟੌਰਚਰ ਕਰਦੇ ਸੀਗੇ। ਉਹ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀਗਾ, ਫਾਦਰ ਸਾਹਿਬ ਜੇਲ੍ਹ ਸੀਗੇ ਨਾ, ਤੇ ਇੰਨਾ ਤੰਗ ਕੀਤਾ ਜਾਂਦਾ ਸੀਗਾ ਕਿ ਉਹ ਫਿਰ ਕਦੀ ਕਿਸੇ ਰਿਸ਼ਤੇਦਾਰ ਦੇ ਘਰ ਜਾ ਕੇ ਰਹਿੰਦੇ ਸੀ ਤੇ ਕਦੀ ਕਿਸੇ ਰਿਸ਼ਤੇਦਾਰ ਦੇ ਘਰ ਜਾ ਕੇ ਰਹਿੰਦੇ ਸੀਗੇ।
Tarn Taran ਜਿਮਨੀ ਚੋਣ ਸਭ ਦੀ ਵਕਾਰ ਦਾ ਸਵਾਲ ਬਣੀ ਹੋਈ ਹੈ। ਅਕਾਲੀ ਦਲ ਨੇ ਬੀਬੀ ਸੁਖਵਿੰਦਰ ਕੌਰ ਹੋਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਸੁਖਵਿੰਦਰ ਕੌਰ ਹੋਰਾਂ ਦੇ ਬੇਟੀ Kanchanpreet Kaur ਸਾਡੇ ਨਾਲ ਨੇ, ਗੱਲਬਾਤ ਇਹਨਾਂ ਦੇ ਨਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ ਭੈਣੇ?
ਵਧੀਆ, ਚੜ੍ਹਦੀ ਕਲਾ।
ਕੈਂਪੇਨ ਕਿਵੇਂ ਚੱਲ ਰਹੀ ਹੈ?
ਬਹੁਤ ਵਧੀਆ, ਵਾਹਿਗੁਰੂ ਦੀ ਕਿਰਪਾ ਜੀ, ਬਹੁਤ ਸੋਹਣਾ ਚੱਲ ਰਿਹਾ ਹੈ ਸਾਰਾ, ਸਹਿਯੋਗ ਦੇ ਰਹੇ ਨੇ ਸਾਰੇ, ਸਾਡੇ ਨਾਲ ਜੁੜ ਰਹੇ ਨੇ।
ਹੂੰ
ਕਾਂਗਰਸ ਪਾਰਟੀ ਦੇ ਕਈ ਉਮੀਦਵਾਰ ਜਿਹੜੇ ਆ, ਸਾਬਕਾ ਸਰਪੰਚ, ਮੌਜੂਦਾ ਸਰਪੰਚ, ਐਮਸੀ ਜਿਹੜੇ ਆ, ਉਹ ਸਾਡੇ ਨਾਲ ਜੁੜ ਰਹੇ ਨੇ।
ਹੂੰ
ਬਹੁਤ ਵਧੀਆ ਚੱਲ ਰਿਹਾ।
ਮੁੱਖ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਜੀ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਮੁੱਖ ਮੁਕਾਬਲਾ ਸਾਡਾ ਸਾਡੇ ਨਾਲ ਹੀ ਆ। ਅਸੀਂ ਨਵੇਂ ਆਏ ਆ ਤੇ ਬਹੁਤ ਮਿਹਨਤ ਕਰ ਰਹੇ ਆ ਤੇ ਅਸੀਂ ਆਪਣੇ ਆਪ ਨੂੰ ਰੱਖ ਕੇ ਆਪਣੇ ਨਾਲ ਹੀ ਮੁਕਾਬਲਾ ਕਰ ਰਹੇ ਆ, ਤੇ ਵਾਹਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਹੋਵੇ, ਬਸ ਇਹੀ ਅਰਦਾਸ ਹੈ ਜੀ।
ਹੂੰ ਜਿਵੇਂ ਤੁਸੀਂ ਕਿਹਾ ਕਿ ਨਵੇਂ ਆਏ ਆ, ਮਤਲਬ ਇਲੈਕਸ਼ਨ ਲੜਨੀ ਕਿਵੇਂ ਲੜਨੀ ਜਾਂ ਲੋਕਾਂ 'ਚ ਵਿਚਰਨਾ, ਮਤਲਬ ਕਿਹੋ ਜਿਹਾ ਐਕਸਪੀਰੀਅੰਸ ਹੈ?
ਹਾਂਜੀ, ਮੈਂ ਦੱਸ ਦਵਾਂ ਕਿ ਅਸੀਂ ਬਹੁਤੇ ਸਿਆਸਤ 'ਚ ਹੈਗੇ ਨਹੀਂ ਆ ਤੇ ਨਾ ਸਾਨੂੰ ਸਿਆਸਤ ਆਉਂਦੀ ਆ।
ਹੂੰ ਹੂੰ ਜੀ
ਬਿਲਕੁਲ ਸਿੰਪਲ ਜਿਹੇ ਆ, ਸਿੰਪਲ ਪਰਿਵਾਰ ਤੋਂ ਆ, ਧਰਮੀ ਫੌਜੀ ਪਰਿਵਾਰ ਤੋਂ ਆ, ਤੇ ਅਸੀਂ ਜਿਸ ਤਰ੍ਹਾਂ ਲੋਕਾਂ ਵਿੱਚ ਵਿਚਰ ਰਹੇ ਆ, ਕੋਈ ਉਹਨਾਂ ਨੂੰ ਅਸੀਂ ਧੋਖੇ 'ਚ ਨਹੀਂ ਰੱਖ ਰਹੇ।
ਹੂੰ
ਕੋਈ ਜਿਹੜੀ ਅਸੀਂ ਉਹਨਾਂ ਨੂੰ ਜੋ ਕੰਮ ਕਰਵਾ ਸਕਦੇ ਹਾਂ ਉਹ ਦੱਸ ਰਹੇ ਹਾਂ ਕਿ ਅਸੀਂ ਆਹ ਕਰਵਾ ਸਕਦੇ ਹਾਂ, ਜਿਹੜਾ ਨਹੀਂ ਕਰਵਾ ਸਕਦੇ ਸਰਕਾਰ ਆਉਣ ਤੇ ਅਸੀਂ ਕਰਵਾਵਾਂਗੇ।
ਹੂੰ
ਜੋ ਵੀ ਆ ਉਹ ਸੱਚ ਆ, ਉਹ ਦਿਲੋਂ ਆ, ਕੋਈ ਝੂਠ ਨਹੀਂ ਆ ਇਹਦੇ 'ਚ, ਝੂਠੇ ਲਾਰੇ ਬਿਲਕੁਲ ਨਹੀਂ ਜੇ।
ਹੂੰ ਹੂੰ
ਤੇ ਵਾਹਿਗੁਰੂ ਕਿਰਪਾ ਕਰਨ ਤੇ ਜੋ ਵੀ ਆਪਣੇ ਹਲਕੇ ਦੇ ਮਸਲੇ ਆ, ਇੰਨੇ ਜੋਗਾ ਕਰਨ ਕਿ ਅਸੀਂ ਹੱਲ ਕਰਾ ਸਕੀਏ।
ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ ਫਾਦਰ ਸਾਹਿਬ ਧਰਮੀ ਫੌਜੀ ਸੀ, ਵੱਖ-ਵੱਖ ਜਿਹੜੇ ਉਮੀਦਵਾਰ ਨੇ, ਤੁਹਾਡੇ ਓਪੋਨੈਂਟ ਨੇ ਹਨਾ, ਉਹ ਇਹ ਆਖ ਰਹੇ ਨੇ ਅਕਾਲੀ ਦਲ ਨੂੰ ਅੱਜ ਧਰਮੀ ਫੌਜੀਆਂ ਦੀ ਯਾਦ ਆ ਗਈ, ਪਹਿਲਾਂ ਕਿਉਂ ਨਹੀਂ ਯਾਦ ਆਈ?
ਹਾਂਜੀ।
ਪਹਿਲਾਂ ਹਰਮੀਤ ਸਿੰਘ ਸੰਧੂ ਲਗਾਤਾਰ ਉਹਨਾਂ ਦੇ ਕੈਂਡੀਡੇਟ ਰਹੇ ਜਾਂ ਵੱਖ-ਵੱਖ ਹੋਰ ਉਮੀਦਵਾਰ ਰਹੇ, ਹੁਣ ਕਿਉਂ ਯਾਦ ਆ ਗਈ ਧਰਮੀ ਫੌਜੀਆਂ ਦੀ ਅਕਾਲੀ ਦਲ ਨੂੰ?
ਜੀ, ਬਹੁਤ ਸੋਹਣਾ ਸਵਾਲ ਕੀਤਾ ਤੁਸੀਂ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਉੱਨੀ ਸੌ ਚੁਰਾਸੀ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਅਟੈਕ ਹੋਇਆ ਸੀਗਾ, ਕਾਂਗਰਸ ਸਰਕਾਰ ਨੇ ਅਟੈਕ ਕਰਾਇਆ ਸੀਗਾ ਤੇ ਉਸ ਸਰਕਾਰ ਨੇ ਇਹਨਾਂ ਨੂੰ ਭਗੌੜੇ ਕਰਾਰ ਦਿੱਤਾ ਸੀਗਾ ਤੇ ਸ਼੍ਰੋਮਣੀ ਕਮੇਟੀ ਸੀ ਜਿਨ੍ਹਾਂ ਨੇ ਇਹਨਾਂ ਨੂੰ ਧਰਮੀ ਫੌਜੀ ਦਾ ਨਾਂ ਦਿੱਤਾ ਆ ਤੇ ਇਹਨਾਂ ਦੀ ਬਾਂਹ ਫੜੀ ਸੀ, ਉਦੋਂ ਵੀ ਫੜੀ ਸੀ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਜਿਹੜਾ ਹੈ ਟਿਕਟ ਦੇ ਕੇ ਨਵਾਜਿਆ ਹੈ ਤੇ ਉਹਦੇ ਬਹੁਤ ਸ਼ੁਕਰਗੁਜ਼ਾਰ ਆ ਅਸੀਂ।
ਹੂੰ ਹੂੰ ਮੈਂ sandeep sunny ਦੇ ਭਰਾ ਮਨਦੀਪ ਸਿੰਘ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਵੀ ਮਤਲਬ ਅੱਜ ਧਰਮੀ ਫੌਜੀ ਯਾਦ ਆ ਗਏ ਅਕਾਲੀ ਦਲ ਨੂੰ, ਕਹਿੰਦੇ ਪਹਿਲਾਂ ਟਿਕਟ ਕਿਉਂ ਨਹੀਂ ਦਿੱਤੀ?
ਹਾਂਜੀ। ਵੇਖੋ ਜੀ, ਇਹ ਤਾਂ ਹੁਣ ਜਿੱਦਾਂ ਮੇਰੇ ਮਾਤਾ ਜੀ ਨੇ ਪ੍ਰਿੰਸੀਪਲ ਰਹੇ ਨੇ, ਉਹ ਚਾਹੁੰਦੇ ਨੇ ਕਿ ਅਸੀਂ ਹਲਕੇ 'ਚ ਹੋਰ ਸੇਵਾ ਕਰੀਏ ਤੇ ਉਹਨਾਂ ਨੂੰ ਦੇਖਦਿਆਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਟਿਕਟ ਦੇ ਕੇ ਸਾਨੂੰ ਨਿਵਾਜਿਆ ਆ।
ਜੀ, ਹੂੰ ਹੂੰ
ਪਹਿਲੋਂ ਜਿਹੜਾ ਆ, ਪਹਿਲੋਂ ਕੋਈ ਨਹੀਂ ਆਇਆ ਹੋਏਗਾ ਉਹਨਾਂ ਦੇ ਧਿਆਨ 'ਚ ਜਾਂ ਕਿਸੇ ਨੇ ਅਪਰੋਚ ਨਹੀਂ ਕੀਤੀ ਹੋਏਗੀ, ਕੋਈ ਇਦਾਂ ਦੀ ਗੱਲ ਨਹੀਂ ਹੋਏਗੀ ਤਾਂ ਹੀ ਨਾ। ਹੁਣ ਜੇ ਆ ਗਏ ਆ ਤੇ ਆਪਾਂ ਨੂੰ ਸਾਰਿਆਂ ਨੂੰ ਸਤਿਕਾਰ ਕਰਨਾ ਚਾਹੀਦਾ ਆ। ਇਹ ਸਵਾਲ ਚੁੱਕਣਾ ਤੇ ਬਣਦਾ ਹੀ ਨਹੀਂ ਵੀ ਪਹਿਲੋਂ ਨਹੀਂ ਯਾਦ ਆਈ। ਪਹਿਲੋਂ ਵੀ ਸ਼੍ਰੋਮਣੀ ਕਮੇਟੀ ਨੇ ਜਿਹੜਾ ਆ ਧਰਮੀ ਫੌਜੀ ਨਾਂ ਸ਼੍ਰੋਮਣੀ ਕਮੇਟੀ ਨੇ ਦਿੱਤਾ ਆ ਤੇ ਇਹ ਗੱਲ ਨੂੰ ਆਪਾਂ ਭੁੱਲ ਰਹੇ ਆ।
ਹੂੰ ਮੈਂ ਪਿਛਲੇ ਦਿਨੀ ਦਿੱਲੀ ਸੀਗਾ, ਹਰਮੀਤ ਸਿੰਘ ਕਾਲਕਾ ਡੀਐਸਜੀਐਮਸੀ ਦੇ ਪ੍ਰਧਾਨ ਨੇ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਕਹਿੰਦੇ ਅਕਾਲੀ ਦਲ ਨੇ ਪੰਥ ਵੱਲ ਪਿੱਠ ਕਰ ਲਈ ਸੀ, ਕਹਿੰਦੇ ਹੁਣ ਪੰਥ ਅੰਮ੍ਰਿਤਪਾਲ ਹੋਰਾਂ ਦੇ ਨਾਲ ਖੜਾ ਹੈ, tarntaran by election ਚ ਅਕਾਲੀ ਦਲ ਚੌਥੇ ਨੰਬਰ ਤੇ ਆਊਗਾ।
ਹਾਂਜੀ ਹਾਂਜੀ। ਅੱਛਾ ਜੀ,
ਹੂੰ
ਚਲੋ ਜੀ, ਮੈਂ ਤਾਂ ਇਹੋ ਹੀ ਅਰਦਾਸ ਕਰਦੀ ਹੁੰਨੀ ਆ ਕਿ ਵਾਹਿਗੁਰੂ ਸਭ ਦੀ ਚੜ੍ਹਦੀ ਕਲਾ ਕਰਨ।
ਹੂੰ
ਬਾਕੀ ਇਹ ਜੀ ਸਾਡੀ ਮਿਹਨਤ ਦਾ ਜਿਹੜਾ ਵਾ ਫਲ ਸਾਨੂੰ ਮਿਲੇਗਾ। ਅਸੀਂ ਮਿਹਨਤ ਕਰ ਰਹੇ ਹਾਂ, ਸੱਚੇ ਦਿਲੋਂ ਕਰ ਰਹੇ ਹਾਂ ਤੇ ਜੋ ਵੀ ਆ ਸਾਡਾ ਕੋਈ, ਅਸੀਂ ਮਤਲਬ ਕਿ ਸਿਆਸਤ ਨੂੰ ਵੇਖ ਕੇ ਨਹੀਂ ਜੀ ਇਦਾਂ ਕਰਾਂਗੇ ਉਦਾਂ ਕਰ, ਝੂਠਾ ਕੁਛ ਨਹੀਂ ਚੱਲ ਰਿਹਾ। ਸਾਡੇ ਦਿਲੋਂ ਆ, ਸਾਡੇ ਹਲਕੇ ਦੇ ਲੋਕਾਂ ਲਈ ਸਾਡੀ ਇੱਕ ਹਿਸਾਬ ਨਾਲ ਸੇਵਾ ਆ, ਅਸੀਂ ਉਹਨਾਂ ਲਈ ਸਮਰਪਿਤ ਆ, ਅਸੀਂ ਉਹਨਾਂ ਦੀ ਸੇਵਾ ਕਰਾਂਗੇ। ਪਹਿਲਾਂ ਵੀ ਜਿੱਦਾਂ ਮੇਰੇ ਫਾਦਰ ਸਾਹਿਬ ਨੇ ਆਪਣੇ ਧਰਮ ਲਈ ਆਪਣੀ ਨੌਕਰੀ ਨੂੰ ਲੱਤ ਮਾਰੀ ਆ, ਹੁਣ ਵੀ ਅਸੀਂ ਜਿਹੜਾ ਵਾ ਆਪਣੇ ਹਲਕੇ ਦੀ ਸੇਵਾ ਵਿੱਚ ਹਮੇਸ਼ਾ ਹਾਜ਼ਰ ਰਵਾਂਗੇ। ਅਕਾਲੀ ਦਲ ਦੀ ਗੱਲ ਇਹ ਹੈ ਕਿ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ ਲੋਕੀ ਪਹਿਲਾਂ ਭੁੱਲ ਗਏ ਸੀਗੇ। ਉਹਨਾਂ ਨੂੰ ਲੱਗਾ ਕਿ ਜਦੋਂ ਆਮ ਆਦਮੀ ਪਾਰਟੀ ਆਏਗੀ ਪਤਾ ਨਹੀਂ ਕਿੰਨਾ ਕਿ ਇਹਨਾਂ ਨੇ ਜਿਹੜਾ ਆ ਵੱਖਰਾ ਕੁਝ ਕਰ ਦੇਣਾ ਆ। ਤੇ ਹੁਣ ਲੋਕਾਂ ਦੇ ਜਦੋਂ ਵਿੱਚ ਵਿਚਰਦੇ ਆ ਅਸੀਂ ਤੇ ਅਸੀਂ ਦੇਖਦੇ ਆ ਕਿ ਆਮ ਆਦਮੀ ਜਿਹੜੀ ਆ ਬਿਲਕੁਲ ਉਹਨਾਂ ਦੀਆਂ ਉਮੀਦਾਂ ਤੇ ਖਰੀ ਨਹੀਂ ਉਤਰੀ। ਘਰ ਘਰ ਦਾ ਇਹੋ ਕਹਿਣਾ ਹੈ ਕਿ ਨਸ਼ਾ ਬਹੁਤ ਜ਼ਿਆਦਾ ਆ, ਸਾਰੀਆਂ ਸ਼ਹਿਰ ਦੀਆਂ ਸੀਵਰੇਜ ਦੀਆਂ ਪ੍ਰੋਬਲਮਸ ਆ। ਮੈਂ ਤੁਹਾਨੂੰ ਦੱਸ ਦਿੰਨੀ ਆ, ਸੱਚਖੰਡ ਰੋਡ ਉੱਤੇ ਨਾ ਕੂੜੇ ਦਾ ਡੰਪ ਹੈ, ਨਾ ਸੱਚਖੰਡ ਰੋਡ ਹੈ ਤੇ ਕੂੜੇ ਦਾ ਡੰਪ ਇੰਨਾ ਵੱਡਾ ਲੱਗਿਆ ਹੋਇਆ ਹੈ। ਤੇ ਉਹ ਪਾਰਕ ਵੀ ਸ਼ਹੀਦ ਊਧਮ ਸਿੰਘ ਜੀ ਦੀ ਪਾਰਕ ਸੀਗੀ, ਜਿਨ੍ਹਾਂ ਨੂੰ ਉਹਨਾਂ ਕੂੜੇ ਦਾ ਡੰਪ ਬਣਾ ਦਿੱਤਾ ਇਹਨਾਂ ਦਸਾਂ ਸਾਲਾਂ 'ਚ।
ਤੇ ਲੋਕੀ ਹੁਣ ਮੁੜ ਜਿਹੜਾ ਆ ਆਪਣੀ ਖੇਤਰੀ ਪਾਰਟੀ ਵੱਲ ਮੁੜ ਰਹੇ ਨੇ। ਉਹਨਾਂ ਨੂੰ ਅਹਿਸਾਸ ਹੋ ਚੁੱਕਿਆ ਹੈ ਕਿ ਜੇ ਕੋਈ ਸਾਡਾ ਵਿਕਾਸ ਕਰਾ ਸਕਦਾ ਆ, ਸਾਡੇ ਕਾਰਜ ਕਰ ਸਕਦਾ ਆ, ਤੇ ਉਹ ਸਾਡੀ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਕਰਵਾ ਸਕਦੀ ਹੈ।
ਪ੍ਰਾਇਓਰਟੀ ਤੇ ਕਿਹੜੇ ਮੁੱਦੇ ਨੇ tarntaran ਦੇ?
ਜੀ, ਸਭ ਤੋਂ ਪਹਿਲਾ ਮੁੱਦਾ ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਨਸ਼ੇ ਦਾ ਆ। ਅਸੀਂ ਜਦੋਂ ਪਿੰਡ-ਪਿੰਡ ਜਾਂਦੇ ਆ ਚੋਣ ਪ੍ਰਚਾਰ ਲਈ, ਤੇ ਸਾਰਿਆਂ ਦੇ ਆਪਣੀਆਂ ਮਾਵਾਂ ਭੈਣਾਂ ਦੇ ਮੂੰਹ ਤੇ ਆਹੀ ਹੁੰਦਾ ਹੈ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਪੁੱਤ ਜਿਹੜੇ ਆ ਨਸ਼ੇ ਦੇ ਆਦੀ ਆ, ਤੇ ਅਸੀਂ ਜਿਹੜਾ ਆ ਸਾਡੀ ਆਮਦਨ ਦਾ ਕੋਈ ਰਾਹ ਨਹੀਂ ਹੈਗਾ, ਨਾ ਤਾਂ ਨੌਕਰੀਆਂ ਮਿਲ ਰਹੀਆਂ ਨੇ, ਤੇ ਜਿਹੜੇ ਆ ਨਸ਼ੇ ਵਿੱਚ ਦੁੱਤ ਹੋ ਕੇ ਜਿਹੜੇ ਆ ਸਾਡੇ ਜਿਹੜੇ ਭੈਣ ਭਰਾ, ਜਿਹੜੇ ਭਰਾ ਆ, ਵੱਡੇ ਬਜ਼ੁਰਗ ਕਈ ਵੀ ਆ, ਸਾਰੇ ਲੱਗੇ ਹੋਏ ਆ, ਤੇ ਕਹਿੰਦੇ ਕੋਈ ਸਾਡੇ ਆਮਦਨ ਦਾ ਕੋਈ ਸਾਧਨ ਨਹੀਂ ਹੈਗਾ।
ਹੂੰ ਜੀ।
ਤੇ ਅਸੀਂ ਤਾਂ ਪਹਿਲੀ ਜਿਹੜੀ ਆ ਇਹੀ ਕੰਮ ਕਰਾਂਗੇ ਕਿ ਅਸੀਂ ਜਿਹੜਾ ਵਾ ਪਿੰਡ ਪਿੰਡ ਪੰਜ ਪੰਜ ਮੈਂਬਰੀ ਜਿਹੜੀ ਆ ਕਮੇਟੀ ਬਣਾਵਾਂਗੇ, ਤੇ ਉਹ ਜਿਹੜੀ ਆ ਉਹਨਾਂ ਦੇ ਨਸ਼ੇ ਵਿਰੁੱਧ ਜਿਹੜਾ ਵਾ ਉਹ ਕਾਰਵਾਈ ਕਰਨਗੇ।
ਹੂੰ ਹੂੰ ਹੋਰ ਵੱਖ-ਵੱਖ ਮੁੱਦੇ ਕੀ ਨੇ ਹਲਕੇ ਦੇ?
ਹਲਕੇ ਦੇ ਮੁੱਦੇ ਇਹ ਆ ਜੀ ਕਿ ਹਲਕੇ ਦਾ ਵਿਕਾਸ ਨਹੀਂ ਹੋਇਆ।
ਹੂੰ
ਸਾਡੇ tarntaran ਸ਼ਹਿਰ ਵਿੱਚ ਇਹੋ ਜਿਹੀ ਮਤਲਬ ਕਿ ਕੋਈ ਇਤਿਹਾਸਿਕ ਯਾਦਗਾਰ ਨਹੀਂ ਬਣਾਈ ਗਈ ਜਿਹਨੂੰ ਲੋਕੀ ਅਟਰੈਕਟ ਜਿੱਦਾਂ ਹੋ ਜਾਂਦੇ ਆ ਨਾ ਕਈ ਜਗ੍ਹਾ, ਜਿੱਦਾਂ ਹਰਿਮੰਦਰ ਸਾਹਿਬ ਦਾ ਕਿੰਨਾ ਸੋਹਣਾ ਸ਼੍ਰੋਮਣੀ ਅਕਾਲੀ ਦਲ ਨੇ ਗਲਿਆਰਾ ਬਣਾਇਆ, ਮੰਦਿਰ ਬਣਾਏ ਆ, ਤਾਂ ਅਸੀਂ ਚਾਹੁੰਦੇ ਆ ਕਿ ਉਹ ਚੀਜ਼ਾਂ tarntaran ਵਿੱਚ ਵੀ ਹੋਣ, ਤੇ ਇਸ ਨਗਰੀ ਨੂੰ ਅਸੀਂ ਸੋਹਣਾ ਬਣਾਉਣਾ ਚਾਹੁੰਦੇ ਆ।
ਹੂੰ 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 ਹੂੰ
ਸੜਕਾਂ ਟੁੱਟੀਆਂ ਪਈਆਂ ਨੇ, ਤੇ ਤੁਹਾਨੂੰ ਮੈਂ ਦੱਸ ਦਵਾਂ ਕਿ ਸਭ ਤੋਂ ਪਹਿਲਾਂ ਜਿਹੜਾ ਆ ਲੋਕਾਂ ਨੂੰ ਜਿਹੜਾ ਹਲਕੇ ਦੀ ਸੰਗਤ ਨੂੰ ਜਿਹੜਾ ਸੀਗਾ ਨਾ ਇਲਾਜ ਲਈ ਜਿਹੜਾ ਅੰਮ੍ਰਿਤਸਰ ਜਾਣਾ ਪੈਂਦਾ ਸੀਗਾ, ਤੇ ਅਸੀਂ ਸਭ ਤੋਂ ਪਹਿਲਾਂ ਪ੍ਰਧਾਨ ਜੀ ਕੋਲ ਗੱਲ ਇਹ ਰੱਖੀ ਕਿ ਸਾਨੂੰ ਹਸਪੀਟਲ ਜਿਹੜਾ ਚੈਰੀਟੇਬਲ ਬਾਬਾ ਬੁੱਢਾ ਸਾਹਿਬ ਹਸਪੀਟਲ ਹੈ, ਉਹਦੀ ਇਮਾਰਤ ਬਹੁਤ ਵੱਡੀ ਹੈ ਤੇ ਉਹ ਨਾ ਇੱਕ ਹਿਸਾਬ ਨਾਲ ਬੰਦ ਪਿਆ ਸੀਗਾ।
ਹੂੰ ਜੀ। ਹੂੰ
ਅਸੀਂ ਉਹਨਾਂ ਨੂੰ ਮਤਲਬ ਕਿ ਰਿਕੁਐਸਟ ਕਰਕੇ ਪ੍ਰਧਾਨ ਜੀ ਨੂੰ ਤੇ ਇੱਕ ਮਹੀਨੇ ਦੇ ਅੰਦਰ ਅੰਦਰ ਅਸੀਂ ਜਿਹੜਾ ਆ ਉਹ ਉਹਨੂੰ ਓਪਨ ਕਰਵਾ ਦਿੱਤਾ ਹੈ, ਤੇ ਹੁਣ ਸਾਰੇ ਜਿਹੜੇ ਆ ਉੱਥੋਂ ਲਾਭ ਲੈ ਰਹੇ ਨੇ।
ਜੀ। ਹੂੰ
ਤੇ ਇਦਾਂ ਦੇ ਮਸਲੇ ਜਿਹੜੇ ਆ ਜਿਹੜੇ ਜ਼ਰੂਰੀ ਆ, ਲੋਕਾਂ ਦੀਆਂ ਜਿਹੜੀਆਂ ਤੰਗੀਆਂ ਆ ਰਹੀਆਂ ਵਾ, ਅੰਮ੍ਰਿਤਸਰ ਜਾਣਾ ਪੈਂਦਾ ਆ, ਅਸੀਂ ਉਹ ਚੀਜ਼ਾਂ ਇੱਥੇ ਬਣਵਾਉਣਾ ਚਾਹੁੰਦੇ ਆ, ਤਾਂ ਜੋ ਕਈ ਗਰੀਬ ਵਰਗ ਦੇ ਲੋਕ ਹੁੰਦੇ ਆ ਇੰਨਾ ਅਫੋਰਡ ਨਹੀਂ ਕਰ ਪਾਉਂਦੇ, ਤੇ ਉਹ ਅਸੀਂ ਚਾਹੁੰਦੇ ਆ ਕਿ ਉਹ ਚੀਜ਼ਾਂ ਇੱਥੇ ਹੋਣ, tarntaran ਵਿੱਚ ਹੋਣ।
ਹੂੰ ਜਿਵੇਂ ਤੁਸੀਂ ਕਿਹਾ ਕਿ ਮਤਲਬ ਅਕਾਲੀ ਦਲ ਸੇਵਾਦਾਰ ਹੈ, ਅਕਾਲੀ ਦਲ ਤਾਂ ਸੇਵਾ ਦੇ ਲਈ ਆਇਆ ਹਨਾ, ਖੇਤਰੀ ਪਾਰਟੀ ਹੈ ਪੰਜਾਬ ਦੀ।
ਹਾਂਜੀ
ਪਿਛਲੇ ਦਿਨੀ ਸੀਐਮ ਮਾਨ ਇੱਥੇ ਆਉਂਦੇ ਨੇ, ਉਮੀਦਵਾਰ ਅਨਾਉਂਸ ਕਰਦੇ ਨੇ ਹਰਮੀਤ ਸਿੰਘ ਸੰਧੂ ਉਹਨਾਂ ਨੂੰ, ਕਹਿੰਦੇ ਨੇ ਹਰਮੀਤ ਸਿੰਘ ਸੰਧੂ ਨੇ ਹਲਕੇ ਦੀ ਸੇਵਾ ਕੀਤੀ, ਇਲਾਕੇ ਦੀ ਸੇਵਾ ਕੀਤੀ, ਇੱਕ ਵਾਰ ਫਿਰ ਤੁਸੀਂ ਮੌਕਾ ਦਿਓ, ਸੀਐਮ ਸਾਹਿਬ ਨੇ ਕਿਹਾ।
ਜੀ, ਇਲਾਕੇ ਦੀ ਸੇਵਾ ਤਾਂ ਦੇਖੀ ਰਹੀ ਆ ਸਾਰਿਆਂ ਨੂੰ ਕਿੰਨੀ ਕੁ ਕੀਤੀ ਆ, ਉਹ ਤਾਂ ਸਾਰੇ ਜਾਣੂ ਨੇ। ਇਲਾਕੇ ਦੀ ਸੇਵਾ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ tarntaran ਹਲਕੇ ਤੇ ਲੋੜ ਨੂੰ ਦੋ ਸੌ ਕਰੋੜ ਰੁਪਈਆ ਦਿੱਤਾ ਸੀਗਾ ਹਰਮੀਤ ਸੰਧੂ ਨੂੰ, ਤੇ ਉਹਨਾਂ ਨੇ ਕੁਝ ਨਹੀਂ ਕੀਤਾ।
ਜਿੱਥੇ ਵੀ ਅਸੀਂ ਜਾਂਦੇ ਆ ਆਪਣੇ ਚੋਣ ਪ੍ਰਚਾਰ ਲਈ, ਲੋਕੀ ਕਹਿ ਰਹੇ ਨੇ ਕਿ ਜਦੋਂ ਆਪਣੀਆਂ ਇਲੈਕਸ਼ਨ ਆਉਂਦੀ ਆ ਉਦੋਂ ਐਮਐਲਏ ਜਿਹੜੇ ਆ, ਲੀਡਰ ਜਿਹੜੇ ਆ, ਉਹ ਬਾਹਰ ਆ ਜਾਂਦੇ ਵੀ ਸਾਨੂੰ ਵੋਟ ਪਾਓ, ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਕਹਿੰਦੇ ਉੱਦਾਂ ਹੋਇਆ ਨਹੀਂ ਆ ਬਿਲਕੁਲ ਵੀ। ਤੇ ਮੈਂ ਤਾਂ ਆਹੀ ਕਵਾਂਗੀ ਕਿ ਜੇ ਆਪਾਂ ਮਤਲਬ ਕਿ ਜੇ ਸਾਨੂੰ ਕੋਈ ਸੰਗਤ ਵੱਲੋਂ ਪਿਆਰ ਮਿਲ ਕੇ ਸਾਨੂੰ ਨੁਮਾਇੰਦਾ ਚੁਣਿਆ ਜਾਂਦਾ ਆ ਤੇ ਅਸੀਂ ਉਹਨਾਂ ਦੇ ਜਿਹੜੇ ਆ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰੀਏ, ਨਾ ਕਿ ਵੀ ਇਲੈਕਸ਼ਨ 'ਚ ਬਾਹਰ ਆ ਜਾਈਏ ਤੇ ਜਦੋਂ ਇਲੈਕਸ਼ਨ ਖਤਮ ਹੋ ਜਾਂਦੀ ਆ ਤੇ ਆਪਣੇ ਘਰ ਦੇ ਦਰਵਾਜ਼ੇ ਬੰਦ ਕਰ ਲਈਏ ਲੋਕਾਂ ਲਈ। ਇਹ ਤਾਂ ਬਹੁਤ ਗਲਤ ਗੱਲ ਆ।
ਪਰ ਤੁਹਾਡੇ ਵਿਰੋਧੀ ਕਹਿੰਦੇ ਕਿ ਬੀਬਾ ਜੀ ਤਾਂ ਹੁਣ ਪਿੰਡਾਂ 'ਚ ਨਜ਼ਰ ਆ ਰਹੇ ਆ, ਕਹਿੰਦੇ ਇਲੈਕਸ਼ਨ ਤੋਂ ਬਾਅਦ ਤਾਂ ਇਹ ਕੈਨੇਡਾ ਜਾਣਗੇ, ਕਹਿੰਦੇ ਕੈਨੇਡਾ ਲੱਭਣੇ ਵੀ ਨਹੀਂ ਇੱਥੇ ਤਾਂ।
ਨਹੀਂ ਜੀ, ਕੈਨੇਡਾ ਤਾਂ ਅਸੀਂ ਛੱਡ ਕੇ ਆ ਚੁੱਕੇ ਆ ਇੱਥੇ।
ਹੂੰ ਹੂੰ
ਕੈਨੇਡਾ ਅਸੀਂ ਛੱਡ ਦਿੱਤਾ ਆ, ਮੈਂ ਛੱਡ ਦਿੱਤਾ ਆ, ਮੇਰੇ ਮਦਰ ਨੇ, ਮੇਰੇ ਮਦਰ ਤਾਂ ਪਹਿਲਾਂ ਵੀ ਇੱਥੇ ਸੀਗੇ, ਚਲੋ ਕਦੀ ਕਦਾਈ ਆਉਂਦੇ ਜਾਂਦੇ ਸੀ ਕਿਉਂਕਿ ਅਸੀਂ ਤਿੰਨੋਂ ਬੇਟੀਆਂ ਜਿਹੜੀਆਂ ਉਹ ਕੈਨੇਡਾ ਹੀ ਆ, ਤੇ ਮਦਰ ਫਾਦਰ ਤੇ ਆਉਣਾ ਜਾਣਾ ਲੱਗਿਆ ਰਹਿੰਦਾ ਆ ਵੀ ਬੱਚਿਆਂ ਨੂੰ ਮਿਲਣਾ ਆ।
ਜੀ ਜੀ।
ਤੇ ਉਹਨਾਂ ਨੇ ਪਹਿਲੋਂ ਵੀ ਜਿੰਨਾ ਸਾਲ ਆਪਣੇ ਤੀਹ ਸਾਲ ਨੌਕਰੀ ਕੀਤੀ ਆ ਨਾ, ਉਹਨਾਂ ਨੇ ਸੇਵਾ ਹੀ ਨਿਭਾਈ ਆ ਜੀ। ਜਦੋਂ ਆਪਣੇ ਗਰੀਬ ਬੱਚੇ ਜਿਹੜੇ ਆ ਫੀਸ ਅਫੋਰਡ ਨਹੀਂ ਸੀ ਕਰ ਪਾਉਂਦੇ, ਉਹਨਾਂ ਨੇ ਉਹਨਾਂ ਦੀਆਂ ਫੀਸਾਂ ਆਪਣੇ ਕੋਲੋਂ ਦਿੱਤੀਆਂ ਨੇ, ਉਹਨਾਂ ਦੀ ਪੜ੍ਹਾਈ ਜਿਹੜੀ ਆ ਆਪਣੇ ਕੋਲੋਂ ਕਰਵਾਈ ਆ, ਤੇ ਉਹਨਾਂ ਨੂੰ ਬਹੁਤ ਵਧੀਆ ਲੱਗਦਾ ਹੈ।
ਹੂੰ
ਤੇ ਇਸੇ ਕਰਕੇ ਅਸੀਂ ਜਿਹੜਾ ਆ ਆਜ਼ਾਦ ਗਰੁੱਪ ਬਣਾਇਆ ਸੀ, ਮੇਰੇ ਮਾਤਾ ਜੀ ਆਜ਼ਾਦ ਗਰੁੱਪ ਦੇ ਮੁਖੀ ਸੀਗੇ।
ਜੀ ਜੀ ਹੂੰ
ਤੇ ਜੇ ਆਪਾਂ ਜਾਣਾ ਹੀ ਹੁੰਦਾ ਤੇ ਆਪਾਂ ਇੰਨੇ ਇਸ ਚੀਜ਼ 'ਚ ਕਿਉਂ ਪੈਂਦੇ ਜੀ?
ਹੂੰ
ਅਸੀਂ ਤਾਂ ਇੱਥੇ ਰਹਿ ਕੇ ਹਲਕੇ ਦੀ ਸੇਵਾ ਕਰਨੀ ਆ ਤੇ ਕਰ ਵੀ ਰਹੇ ਆ ਤੇ ਗਾਂਹ ਵੀ ਕਰਾਂਗੇ ਜੀ ਅਸੀਂ ਇੱਥੋਂ ਕਿਤੇ ਨਹੀਂ ਜਾਂਦੇ।
ਪਰ ਫੈਮਿਲੀ ਤੁਹਾਡੀ ਬਾਹਰ ਹੈ, ਪਰਿਵਾਰ ਬਾਹਰ ਹੈ ਫਿਰ?
ਹਾਂਜੀ, ਨਹੀਂ ਨਹੀਂ, ਮੇਰੇ ਮਦਰ ਵੀ ਇੱਥੇ ਆ, ਮੈਂ ਵੀ ਇੱਥੇ ਆ, ਮੇਰੀਆਂ ਦੋ ਸਿਸਟਰ ਨੇ ਹਨਾ, ਤੇ ਉਹ ਉੱਥੇ ਨੇ।
ਹੂੰ
ਹੁਣ ਅਸੀਂ ਤਾਂ ਆ ਗਏ ਆ ਇੱਥੇ, ਚਲੋ ਵਾਹਿਗੁਰੂ ਕਿਰਪਾ ਕਰਨ ਉਹ ਵੀ ਮੁੜ ਆਉਣ ਪੰਜਾਬ ਨੂੰ, ਕਿਉਂਕਿ ਸਾਡੇ ਪੰਜਾਬ ਲਈ ਜੋ ਇੱਕ ਪਿਆਰ ਆ ਨਾ, ਬਾਹਰ ਤਾਂ ਅਸੀਂ ਮਜਬੂਰੀਆਂ ਨੂੰ ਰਹਿੰਦੇ ਆ, ਇੱਥੇ ਜਿਹੜਾ ਆ ਜੋ ਸਕੂਨ ਇੱਥੇ ਆਣ ਕੇ ਮਿਲਦਾ ਆ ਉਹ ਇੱਥੇ ਮਿਲਦਾ ਆ, ਬਾਹਰ ਨਹੀਂ ਮਿਲਦਾ।
ਹੂੰ
ਤੇ ਵਾਹਿਗੁਰੂ ਨੇ ਸਾਨੂੰ ਕਿਰਪਾ ਕੀਤੀ ਆ ਕਿ ਸਾਨੂੰ ਹਲਕੇ ਦੀ ਸੰਗਤ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਆ, ਤਾਂ ਅਸੀਂ ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਦੇ।
ਹੂੰ ਮੈਂ ਤੁਹਾਡੀ ਇੱਕ ਇੰਟਰਵਿਊ ਸੁਣ ਰਿਹਾ ਸੀਗਾ, ਤੁਸੀਂ ਮਤਲਬ ਚਾਲੀ ਸਰਪੰਚ ਤੁਹਾਡੇ ਨਾਲ ਚੱਲਦੇ ਨੇ, ਤੁਸੀਂ ਕਿਹਾ ਪੰਚਾਇਤਾਂ ਸਾਡੀਆਂ ਨੇ, ਮਤਲਬ ਪਰ ਪੰਚਾਇਤਾਂ ਦੇ ਪਿੱਛੇ ਆਵਾਮ ਜਿਹੜਾ ਆ, ਲੋਕ ਹੈ, ਉਹ ਹੈਗੇ ਨੇ ਨਾਲ?
ਹਾਂਜੀ
ਸਰਪੰਚਾਂ ਦੇ ਕਹਿਣ ਤੇ ਵੋਟ ਤੁਹਾਨੂੰ ਲੱਗਦਾ ਵੀ ਪੋਲ ਹੋਊਗੀ?
ਬਿਲਕੁਲ ਜੀ, ਸਰਪੰਚ ਵੀ ਉਹ ਨੇ ਜਿਹੜੇ ਸਰਕਾਰ ਦੇ ਸਤਾਏ ਹੋਏ ਨੇ, ਜਿਨ੍ਹਾਂ ਨੇ ਸਰਕਾਰ ਨੇ ਜਿਨ੍ਹਾਂ ਨਾਲ ਧੱਕੇਸ਼ਾਹੀ ਕੀਤੀ ਆ।
ਹੂੰ
ਤੇ ਅਸੀਂ ਤਾਂ ਸਾਡਾ ਆਜ਼ਾਦ ਗਰੁੱਪ ਜਿਹੜਾ ਸੀਗਾ ਉਹ ਧੱਕੇਸ਼ਾਹੀ ਵਿਰੋਧੀ ਖੜਾ ਹੋਇਆ ਸੀਗਾ, ਤੇ ਅਸੀਂ ਹੁਣ ਵੀ ਧੱਕੇਸ਼ਾਹੀ ਵਿਰੋਧੀ ਖੜੇ ਆ।
ਹੂੰ
ਤੇ ਜਿਹੜੇ ਸਰਪੰਚ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਪਿੱਛੇ ਜਿਹੜੇ ਲੋਕ ਆ, ਬਿਲਕੁਲ ਜੀ ਸਾਰੇ ਸੂਝਵਾਨ ਨੇ, ਸਾਰੇ ਪੜ੍ਹੇ ਲਿਖੇ ਨੇ, ਸੂਝਵਾਨ ਨੇ ਸਾਰੇ, ਤੇ ਉਹਨਾਂ ਦੇ ਪਿੱਛੇ ਜਿੰਨੇ ਵੀ ਆ ਸਾਰੇ ਸਾਨੂੰ ਵੋਟ ਪਾਉਣਗੇ ਤੇ ਸਾਨੂੰ ਜਿਤਾਉਣ ਦਾ ਹੌਸਲਾ ਵੀ ਦੇ ਰਹੇ ਨੇ।
ਹੂੰ Tarn Taran ਸਾਹਿਬ ਪੰਥਕ ਹਲਕਾ ਹੈ, ਮਤਲਬ ਲੰਮਾ ਸਮਾਂ ਅਕਾਲੀ ਦਲ ਦੇ ਦੋ ਐਮਪੀ ਬਣਦੇ ਆਏ ਖਡੂਰ ਸਾਹਿਬ ਤੋਂ, tarntaran ਉਹ ਸੀਟ ਵੀ ਹੈ ਜਿੱਥੋਂ ਪਿਛਲੇ ਸਮੇਂ ਦੇ ਦੌਰਾਨ ਅੰਮ੍ਰਿਤਪਾਲ ਸਿੰਘ ਹੋਰੀ ਵੀ ਜਿੱਤੇ ਖਡੂਰ ਸਾਹਿਬ ਤੋਂ।
ਬਿਲਕੁਲ
ਪਹਿਲਾਂ ਜਦੋਂ tarntaran ਸਾਹਿਬ ਐਮਪੀ ਹਲਕਾ ਹੁੰਦਾ ਸੀਗਾ, ਮਾਨ ਸਾਹਿਬ ਵੀ ਇੱਥੋਂ ਹੀ ਜਿੱਤਦੇ ਆ। ਇੱਕ ਸਾਂਝਾ ਫਰੰਟ ਜਿਹੜਾ ਪੰਥਕ ਉਮੀਦਵਾਰ ਜਿਨ੍ਹਾਂ ਨੇ ਐਲਾਨਿਆ, ਮਨਦੀਪ ਸਿੰਘ ਨੂੰ ਐਲਾਨਿਆ ਗਿਆ ਹੈਗਾ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਜੀ? ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਜਦੋਂ ਅੰਮ੍ਰਿਤਪਾਲ ਜੀ ਦੇ ਆਪਣੇ ਸੀਗੇ ਐਮਪੀ ਦੀ ਇਲੈਕਸ਼ਨ ਸੀਗੀ, ਅਸੀਂ ਉਹਨਾਂ ਨੂੰ ਪੂਰਾ ਸਮਰਥਨ ਦਿੱਤਾ ਸੀਗਾ।
ਜੀ।
ਈਵਨ ਅਸੀਂ ਪਿੰਡਾਂ 'ਚ ਕਿਸੇ ਦੇ ਹੋਰ ਦੇ ਬੂਥ ਵੀ ਨਹੀਂ ਲੱਗਣ ਦਿੱਤੇ, ਉਹਨਾਂ ਦਾ ਇਕੱਲਾ ਬੂਥ ਲੱਗਣ ਦਿੱਤਾ ਸੀਗਾ। ਅਸੀਂ ਤਾਂ ਪਹਿਲਾਂ ਵੀ ਅਪੀਲ ਕੀਤੀ ਸੀਗੀ ਕਿ ਅਸੀਂ ਜੇ ਤੁਹਾਨੂੰ ਹਨਾ ਇੱਕ ਧਰਮੀ ਫੌਜੀ ਪਰਿਵਾਰ ਖੜਾ ਆ ਤੇ ਤੁਹਾਨੂੰ ਸਾਡਾ ਸਾਥ ਦੇਣਾ ਚਾਹੀਦਾ ਆ।
ਹੂੰ
ਚਲੋ ਉਹਨਾਂ ਦੀ ਮਰਜ਼ੀ ਆ ਜੋ ਵੀ ਆ ਹਨਾ। ਤੇ ਬਾਕੀ ਮੈਂ ਤਾਂ ਹਲਕੇ ਸੰਗਤ ਨੂੰ ਇਹੀ ਗੁਜ਼ਾਰਿਸ਼ ਕਰੂੰਗੀ ਕਿ ਇੱਕ ਧਰਮੀ ਫੌਜੀ ਪਰਿਵਾਰ ਆ, ਕੁਰਬਾਨੀ ਕੀਤੀ ਆ, ਜੇ ਉਸ ਕੁਰਬਾਨੀ ਦਾ ਥੋੜਾ ਸਮਾਂ ਪੈ ਗਿਆ ਆ ਤੇ ਉਹ ਕੁਰਬਾਨੀ ਕੁਰਬਾਨੀ ਰਹਿਣੀ ਹੈ, ਕੁਰਬਾਨੀ ਬਦਲ ਨਹੀਂ ਜਾਣੀ।
ਹੂੰ ਹੂੰ
ਤੇ ਜੇ ਸਾਨੂੰ ਮੌਕਾ ਮਿਲਿਆ ਆ ਹੁਣ, ਪਹਿਲਾਂ ਵੀ ਮੇਰੇ ਫਾਦਰ ਸਾਹਿਬ ਨੇ ਆਪਣੇ ਧਰਮ ਨੂੰ ਸਮਰਪਿਤ ਸੀਗੇ ਤੇ ਹੁਣ ਵੀ ਆਪਾਂ ਜਿਹੜੇ ਆ ਆਪਣੇ ਧਰਮ ਨੂੰ ਸਮਰਪਿਤ ਆ। ਤੇ ਇਹ ਹਲਕਾ ਨਿਵਾਸੀ ਜਿਹੜੇ ਆ ਉਹ ਜ਼ਰੂਰ ਸੋਚ ਵਿਚਾਰ ਕਰਨ ਕਿ ਜਿਹੜੀ ਕੁਰਬਾਨੀ ਆ, ਜੇ ਉਹਨੂੰ ਸਮਾਂ ਪੈ ਗਿਆ ਤੇ ਕੁਰਬਾਨੀ ਬਦਲ ਨਹੀਂ ਜਾਂਦੀ, ਉਹ ਕੁਰਬਾਨੀ ਰਹਿੰਦੀ ਆ।
ਹੂੰ
ਤੇ ਮਨਦੀਪ ਸਿੰਘ ਜੀ, ਵਾਹਿਗੁਰੂ ਚੜ੍ਹਦੀ ਕਲਾ ਕਰਨ ਸਾਰਿਆਂ ਦੀ। ਤੇ ਅਸੀਂ ਤਾਂ ਜੀ ਆਪਾਂ ਹੁਣ ਨਾ ਮਤਲਬ ਕਿ ਕਿਸੇ ਤੇ ਮੈਂ ਕਹਿੰਦੀ ਆ ਵੀ ਦੂਸ਼ਣਬਾਜ਼ੀ ਨਾ ਕਰੀਏ। ਮੈਂ ਸਾਰਿਆਂ ਨੂੰ ਇਹੋ, ਬਾਕੀ ਕੈਂਡੀਡੇਟਸ ਨੂੰ ਵੀ ਇਹੋ ਅਪੀਲ ਕਰੂੰਗੀ ਕਿ ਆਪਾਂ ਵੋਟਾਂ ਨਾਲ ਜਿੱਤੀਏ, ਵੋਟਾਂ ਨਾਲ ਦੇਖੀਏ ਕਿ ਕੀ ਹੁੰਦਾ ਆ।
ਹੂੰ
ਸੰਗਤ ਜਿਹੜੀ ਆ ਜਿਹਨੂੰ ਫਤਵਾ ਦੇਣਾ ਉਹਨੂੰ ਦੇਣਾ ਹੀ ਆ।
ਕਾਂਗਰਸ ਕਹਿ ਰਹੀ ਹੈ ਕਿ ਕੁਰਬਾਨੀਆਂ ਦੇ ਮੁੱਲ ਵੱਟੇ ਜਾਣੇ ਚਾਹੀਦੇ ਆ। ਇੱਕ ਪਾਸੇ ਮਨਦੀਪ ਸਿੰਘ, ਉਹਨਾਂ ਦੇ ਭਰਾ, ਉਹਨਾਂ ਨੇ ਸੂਬਾ ਸਿੰਘ ਦਾ ਕਤਲ ਕੀਤਾ ਜਾਂ ਸੁਧੀਰ ਸੂਰੀ ਦਾ ਪਿਛਲੇ ਦਿਨੀ, ਜੋ ਬਿਆਨਬਾਜ਼ੀਆਂ ਉਹਨਾਂ ਵੱਲੋਂ ਕੀਤੀਆਂ ਗਈਆਂ ਕੋਈ ਬਹੁਤੀਆਂ ਚੰਗੀਆਂ ਨਹੀਂ ਸੀ, ਜਾਂ ਸੂਬਾ ਸਿੰਘ ਨੂੰ ਲੈ ਕੇ ਇਸ ਹਲਕੇ ਦੇ ਵਿੱਚ ਕਾਫੀ ਲੋਕਾਂ ਦੇ ਉੱਤੇ ਤਸ਼ੱਦਦ ਕੀਤਾ ਸੀ ਉਹਨਾਂ ਨੇ, ਹਨਾ।
ਹਮ ਹਮ ਹਾਂਜੀ
ਦੂਜੇ ਪਾਸੇ ਤੁਹਾਡੇ ਫਾਦਰ ਸਾਹਿਬ, ਕਾਂਗਰਸ ਕਹਿ ਰਹੀ ਹੈ ਕਿ ਦੋ ਵਿਅਕਤੀ ਆ ਕੇ ਚੋਣ ਮੈਦਾਨ 'ਚ ਕਹਿ ਰਹੇ ਆ ਅਸੀਂ ਕੁਰਬਾਨੀ ਕੀਤੀ, ਇੱਕ ਕਹਿ ਰਿਹਾ ਅਸੀਂ ਕੁਰਬਾਨੀ ਕੀਤੀ ਹੈ।
ਜੀ, ਕੁਰਬਾਨੀਆਂ ਤਾਂ ਦੋਨਾਂ ਦੀਆਂ ਹੀ ਆ, ਵੇਖਿਆ ਜਾਵੇ ਤਾਂ ਕੁਰਬਾਨੀ ਆਪਣੇ ਧਰਮ ਲਈ ਦੋਨਾਂ ਦੀਆਂ।
ਹੂੰ ਪਰ ਕਾਂਗਰਸ ਕਹਿ ਰਹੀ ਹੈ ਕੁਰਬਾਨੀਆਂ ਦਾ ਮੁੱਲ ਵੱਟ ਰਹੇ ਨੇ ਇਹ ਲੋਕ।
ਨਹੀਂ, ਮੁੱਲ ਨਹੀਂ, ਮਤਲਬ ਕਿ ਇੱਕ ਹੁੰਦਾ ਆ ਜਿੱਦਾਂ ਮੇਰੇ ਫਾਦਰ ਸਾਹਿਬ ਨੇ ਉੱਨੀ ਸੌ ਚੁਰਾਸੀ ਵਿੱਚ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਅਟੈਕ ਹੋਇਆ ਤੇ ਉਹਨਾਂ ਨੇ ਆਪਣੇ ਧਰਮ ਦੀ ਖਾਤਰ ਉਦੋਂ ਨੌਕਰੀ ਛੱਡੀ ਹੈ, ਸਰਕਾਰੀ ਨੌਕਰੀ। ਅੱਜ ਕੱਲ੍ਹ ਤਾਂ ਕੋਈ ਦਸ ਹਜ਼ਾਰ ਦੀ ਨੌਕਰੀ ਨਹੀਂ ਛੱਡਦਾ, ਪੰਜ ਹਜ਼ਾਰ ਦੀ ਨਹੀਂ ਛੱਡਦਾ, ਤੇ ਉਹਨਾਂ ਨੇ ਸਰਕਾਰੀ ਨੌਕਰੀ ਛੱਡੀ ਹੈ ਆਪਣੇ ਧਰਮ ਲਈ ਕਿ ਮੈਂ ਆਪਣੇ ਧਰਮ ਲਈ, ਮਤਲਬ ਕਿ ਧਰਮ ਤੋਂ ਉੱਤੇ ਕੁਛ ਨਹੀਂ ਆ। ਤੇ ਇੱਕ ਹਿਸਾਬ ਨਾਲ ਉਦੋਂ ਇਹ ਜਿਹੜਾ ਵਾਰ ਹੋਇਆ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਅਟੈਕ ਹੋਇਆ, ਪੂਰੀ ਮਨੁੱਖਤਾ ਤੇ ਹੋਇਆ ਸੀਗਾ, ਕਿਸੇ ਇੱਕ ਧਰਮ ਤੇ ਨਹੀਂ ਸੀਗਾ ਹੋਇਆ, ਇਹ ਪੂਰੀ ਮਨੁੱਖਤਾ ਤੇ ਅਟੈਕ ਸੀਗਾ। ਕਿਉਂਕਿ ਆਪਣੇ ਸ਼੍ਰੀ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਹਰੇਕ ਧਰਮ ਦੇ ਲੋਕ ਉੱਥੇ ਆਉਂਦੇ ਨੇ। ਤੇ ਮੈਂ ਤਾਂ ਇਹੀ ਕਹੂੰਗੀ ਕਿ ਇਹ ਮੁੱਲ ਨਹੀਂ ਕਹਿ ਸਕਦੇ ਆਪਾਂ, ਇਹ ਇੱਕ ਸੇਵਾ ਦਾ ਮੌਕਾ ਦਿੱਤਾ ਗਿਆ ਹੈ ਤੇ ਅਸੀਂ ਸੇਵਾ ਕਰਨ ਆਏ ਹਾਂ ਤੇ ਸੇਵਾ ਹੀ ਕਰਾਂਗੇ ਹਲਕੇ ਦੀ ਜੀ।
ਤੁਹਾਡੀ ਏਜ ਕਿੰਨੀ ਕੁ ਸੀ ਜਦੋਂ ਤੁਹਾਡੇ ਫਾਦਰ ਸਾਹਿਬ ਦਾ ਕੋਰਟ ਮਾਰਸ਼ਲ ਹੁੰਦਾ ਹੈਗਾ?
ਜੀ ਮੇਰਾ ਜਦੋਂ ਮੇਰੇ ਫਾਦਰ ਸਾਹਿਬ ਜੇਲ੍ਹ 'ਚ ਸੀਗੇ, ਮੇਰਾ ਬਰਥ ਉਦੋਂ ਹੋਇਆ।
ਤੇ ਜਦੋਂ ਮੈਂ ਢਾਈ ਸਾਲ ਦੀ ਹੋ ਗਈ ਆ, ਮੈਂ ਆਪਣੇ ਫਾਦਰ ਸਾਹਿਬ ਨੂੰ ਉਦੋਂ ਦੇਖਿਆ ਤੇ ਉਹ ਵੀ ਮੈਨੂੰ ਉਦੋਂ ਹੀ ਮਿਲੇ ਨੇ।
ਉਦੋਂ ਪਹਿਲਾਂ ਦੇਖਿਆ ਨਹੀਂ ਉਹਨਾਂ ਨੂੰ?
ਨਹੀਂ, ਹਾਂਜੀ, ਕਿਉਂਕਿ ਜੇਲ੍ਹ 'ਚ ਸੀਗੇ ਤੇ ਸਾਡੇ ਪਰਿਵਾਰ ਨਾਲ ਵੀ ਬਹੁਤ ਧੱਕੇ ਹੁੰਦੇ ਰਹੇ ਆ ਸ਼ੁਰੂ ਤੋਂ ਹੀ। ਅਹ ਮਤਲਬ ਕਿ ਜਦੋਂ ਫਾਦਰ ਸਾਹਿਬ ਜੇਲ੍ਹ 'ਚ ਸੀਗੇ, ਉਹਨਾਂ ਨੂੰ ਤਾਂ ਵੱਖਰਾ ਟੌਰਚਰ ਕਰਦੇ ਸੀਗੇ ਤੇ ਮੇਰੇ ਮਾਤਾ ਜੀ ਉਹਨਾਂ ਨੂੰ, ਮੇਰੇ ਦਾਦੀ ਦਾਦਿਆਂ ਨੂੰ, ਸਾਰਿਆਂ ਨੂੰ ਵੱਖਰਾ ਟੌਰਚਰ ਕਰਦੇ ਸੀਗੇ। ਬਹੁਤ ਤਸ਼ੱਦਦ ਝੱਲੀ ਆ ਤੇ ਅਸੀਂ ਮੁੱਲ ਨਹੀਂ ਮੰਗ ਰਹੇ, ਅਸੀਂ ਬਸ ਕਹਿ ਰਹੇ ਹਾਂ ਕਿ ਅਸੀਂ ਧਰਮ ਨੂੰ ਸਮਰਪਿਤ ਹਾਂ ਤੇ ਅਸੀਂ ਤੁਹਾਡੀ ਸੇਵਾ ਲਈ ਆਏ ਹਾਂ ਤੇ ਸੇਵਾ ਕਰਦੇ ਰਵਾਂਗੇ ਤੇ ਇਸੇ ਹਲਕੇ 'ਚ ਰਹਿ ਕੇ ਕਰਾਂਗੇ, ਅਸੀਂ ਕਿਤੇ ਨਹੀਂ ਜਾਂਦੇ।
ਹੁਣ ਜਦੋਂ ਪਿੰਡਾਂ 'ਚ ਜਾਂਦੇ ਹੋ, ਕੈਂਪੇਨ ਲਈ ਜਾਂਦੇ ਹੋ, ਮਤਲਬ ਫਾਦਰ ਸਾਹਿਬ ਦੀ ਯਾਦ ਆਉਂਦੀ ਹੈ? ਜਿਵੇਂ ਤੁਸੀਂ ਕਿਹਾ ਕਿ ਮੈਂ ਢਾਈ ਸਾਲ ਦੀ ਸੀ ਜਦੋਂ ਪਹਿਲੀ ਵਾਰੀ ਦੇਖਿਆ ਉਹਨਾਂ ਨੂੰ।
ਹਾਂਜੀ, ਬਿਲਕੁਲ। ਮਤਲਬ ਕਿ ਮੈਂ ਤੁਹਾਨੂੰ ਦੱਸ ਦਵਾਂ ਕਿ ਜਿਹੜੀਆਂ ਚੀਜ਼ਾਂ ਆ ਸ਼੍ਰੀ ਅਕਾਲ ਤਖਤ ਸਾਹਿਬ ਵਾਲੀਆਂ ਗੱਲਾਂ ਜਦੋਂ ਅਸੀਂ ਸੁਣਦੇ, ਅਸੀਂ ਤਾਂ ਸੁਣਦੇ ਆ ਨਾ, ਮੇਰੇ ਮਾਤਾ ਜੀ ਹੁਣਾਂ ਨੇ ਤਾਂ ਹੰਡਾਈਆਂ ਆ।
ਜੀ।
ਜਦੋਂ ਸੁਣਦੇ ਆ ਨਾ ਉਹ ਚੀਜ਼ਾਂ, ਭਾਵੇਂ ਅਸੀਂ ਬਾਹਰ ਵੀ ਚਲੇ ਗਏ ਆ ਨਾ, ਉਹ ਸਾਡੇ ਦਿਲ ਦਿਮਾਗ ਵਿੱਚ ਵਸੀਆਂ ਹੋਈਆਂ ਆ, ਉਹ ਨਹੀਂ ਜਾਂਦੀਆਂ, ਉਹ ਸਾਡੇ ਦਿਲ ਦਿਮਾਗ ਵਿੱਚ ਹੀ ਰਹਿਣੀਆਂ ਆ ਤੇ ਜਾਣੀਆਂ ਵੀ ਨਹੀਂ। ਉਹ ਜਾਣ ਵਾਲੀ ਗੱਲ ਹੀ ਨਹੀਂ ਸੀਗੀ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਣਾ ਕੋਈ ਨਿੱਕੀ ਮੋਟੀ ਗੱਲ ਨਹੀਂ ਆ। ਤੇ ਇਹ ਤਾਂ ਬਹੁਤ ਦੁਖਦਾਈ ਘਟਨਾ ਸੀਗਾ, ਜਿਹਦਾ ਹਮੇਸ਼ਾ ਸਾਡਾ ਜਿਹੜਾ ਆ ਦਿਲ ਜਿਹੜਾ ਆ, ਜਦੋਂ ਅਸੀਂ ਗੱਲ ਕਰਦੇ ਆ ਨਾ, ਉਹ ਹਿੱਲ ਜਾਂਦਾ ਆ। ਮੇਰੇ ਫਾਦਰ ਸਾਹਿਬ ਵੀ ਜਦੋਂ ਗੱਲ ਕਰਦੇ ਨੇ ਇਹਦੀ, ਮੇਰੇ ਮਾਤਾ ਜੀ ਵੀ ਜਦੋਂ ਗੱਲ ਕਰਦੇ ਨੇ ਨਾ, ਉਹ ਇੱਕ ਵਾਰ ਨਮ ਹੋ ਜਾਂਦੇ ਨੇ ਵੀ ਇਹ ਸਮਾਂ ਜਿਹੜਾ ਅਸੀਂ ਹੰਢਾਇਆ ਆ ਆਪਣੇ ਤੇ। ਮੇਰੇ ਮਾਤਾ ਜੀ ਦਾ ਜਦੋਂ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀਗਾ, ਫਾਦਰ ਸਾਹਿਬ ਜੇਲ੍ਹ ਸੀਗੇ ਨਾ, ਤੇ ਇੰਨਾ ਤੰਗ ਕੀਤਾ ਜਾਂਦਾ ਸੀਗਾ ਕਿ ਉਹ ਫਿਰ ਕਦੀ ਕਿਸੇ ਰਿਸ਼ਤੇਦਾਰ ਦੇ ਘਰ ਜਾ ਕੇ ਰਹਿੰਦੇ ਸੀ ਤੇ ਕਦੀ ਕਿਸੇ ਰਿਸ਼ਤੇਦਾਰ ਦੇ ਘਰ ਜਾ ਕੇ ਰਹਿੰਦੇ ਸੀਗੇ। ਬਹੁਤ ਤਸ਼ੱਦਦਾਂ ਝੱਲੀਆਂ ਆ। ਮੁੱਲ ਨਹੀਂ, ਅਸੀਂ ਬਸ ਦਰਖਾਸਤ ਕਰ ਰਹੇ ਹਾਂ ਕਿ ਅਸੀਂ ਆਪਣੇ ਪੰਥ ਨੂੰ ਸਮਰਪਿਤ ਹਾਂ, ਅਸੀਂ ਆਪਣੇ ਹਲਕਾ ਨਿਵਾਸੀਆਂ ਨੂੰ ਸਮਰਪਿਤ ਹਾਂ ਤੇ ਤੁਸੀਂ ਇੱਕ ਵਾਰ ਸਾਡਾ ਸਾਥ ਦਿਓ ਤਾਂ ਜੋ ਅਸੀਂ ਆਪਣੇ ਹਲਕੇ ਦਾ ਵਿਕਾਸ ਕਰਾ ਸਕੀਏ, ਸੱਚੇ ਦਿਲੋਂ ਜਿਹੜੀ ਸੇਵਾ ਨਿਭਾ ਸਕੀਏ।
ਜਿਹੜੇ ਸਾਹਮਣੇ ਤੁਹਾਡੇ ਓਪੋਨੈਂਟ ਨੇ, ਉਹਨਾਂ ਦਾ ਲੰਮਾ ਜਿਹੜਾ ਐਕਸਪੀਰੀਅੰਸ ਆ ਪੋਲਿਟਿਕਸ ਦਾ, ਜਾਂ ਕਾਫੀ ਸਮੇਂ ਤੋਂ, ਚਾਹੇ ਸੰਧੂ ਹੋਣ, ਚਾਹੇ ਬੁਰਜ ਹੋਣ ਜਾਂ ਹਰਜੀਤ ਹੋਣ, ਹਨਾ, ਮਤਲਬ ਕਾਫੀ ਸਮੇਂ ਤੋਂ ਪੋਲਿਟਿਕਸ ਦੇ ਵਿੱਚ ਨੇ। ਤੁਸੀਂ ਨਵੇਂ ਹੋ, ਤੁਹਾਨੂੰ ਲੱਗਦਾ ਵੀ ਚਿੱਤ ਕਰ ਸਕੋਗੇ ਬਾਕੀਆਂ ਨੂੰ?
ਜੀ, ਚਿੱਤ ਕਰਨਾ ਤਾਂ ਉਹ ਵਾਹਿਗੁਰੂ ਮਾਲਕ ਦੇ ਹੱਥ ਆ, ਅਸੀਂ ਤਾਂ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕਰਾਂਗੇ, ਕਿਉਂਕਿ ਰਾਜਨੀਤੀ ਜਿਹੜੀ ਆ ਦਸ ਸਾਲ ਤੋਂ ਲੋਕ ਜਿਹੜੇ ਆ, ਜਿੱਦਾਂ ਤੁਸੀਂ ਬੁਰਜ ਜੀ ਦੀ ਗੱਲ ਕੀਤੀ ਆ, ਆਮ ਆਦਮੀ ਦੀ ਗੱਲ ਕੀਤੀ ਆ, ਤੇ ਇਹ ਲੋਕੀ ਜਿਹੜੇ ਆ ਦਸ ਸਾਲਾਂ ਤੋਂ ਵੇਖਦੇ ਆ ਰਹੇ ਆ ਤੇ ਸਾਰੇ ਜਿਹੜੇ ਆ ਬਹੁਤ ਸਤਾਏ ਹੋਏ ਆ।
ਹੂੰ ਜੀ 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 ਹੂੰ
ਸਭ ਦਾ ਇਹ ਕਹਿਣਾ ਆ ਕਿ ਵਿਕਾਸ ਹੀ ਨਹੀਂ ਹੋਇਆ। ਹੁਣ ਤੁਸੀਂ ਆਹ ਦੇਖ ਲਓ, ਹੜ੍ਹਾਂ ਦੇ ਵਿੱਚ ਹੜ੍ਹ ਅਜਨਾਲਾ ਸਾਈਡ ਆਏ ਆ, ਵਾਹਿਗੁਰੂ ਦੀ ਕਿਰਪਾ ਚਲੋ ਇੱਥੇ ਨਹੀਂ ਆਏ, ਤੇ ਪਰ ਲੋਕਾਂ ਦੇ ਕੋਠੇ ਚੋਏ ਆ, ਲੋਕਾਂ ਦੇ ਕੋਠੇ ਡਿੱਗੇ ਆ, ਕਿਉਂਕਿ ਕੱਚੇ ਮਕਾਨ ਸੀਗੇ।
ਹੂੰ
ਜੇ ਸਾਨੂੰ ਕਿਸੇ ਨੇ ਨੁਮਾਇੰਦਾ ਚੁਣਿਆ ਆ, ਸਾਡੇ ਨੂੰ ਸਾਨੂੰ ਮਤਲਬ ਕਿ ਵੋਟ ਪਾ ਕੇ ਸਾਨੂੰ ਜਿਤਾਇਆ ਆ, ਆਪਾਂ ਉਹਨਾਂ ਦੇ ਕੰਮ ਤਾਂ ਕਰਵਾਈਏ। ਜ਼ਰੂਰੀ ਨਹੀਂ ਵੀ ਅਸੀਂ ਆਪਣੇ ਘਰ ਹੀ ਭਰੀ ਜਾਣੇ, ਆਪਣੇ ਘਰ ਹੀ ਭਰੀ ਜਾਣੇ, ਇਹ ਨਹੀਂ। ਅਸੀਂ ਤਾਂ ਸੇਵਾ ਕਰਨ ਆਏ ਆ, ਇਹਨਾਂ ਨੂੰ ਸਮਰਪਿਤ ਰਵਾਂਗੇ ਬਸ।
ਹੂੰ ਪਰ ਜਿਵੇਂ ਮੈਂ ਕਿਹਾ ਵੀ ਉਹਨਾਂ ਦਾ ਐਕਸਪੀਰੀਅੰਸ ਬਹੁਤ ਜ਼ਿਆਦਾ ਆ, ਮਤਲਬ ਫਿਰ ਵੀ ਕਿਤੇ ਨਾ ਕਿਤੇ ਚੈਲੰਜਸ ਤਾਂ ਬਹੁਤ ਹੁੰਦੇ ਆ।
ਜੀ, ਉਹ ਤਾਂ ਹੋਣੇ ਹੀ ਆ, ਅਸੀਂ ਤਾਂ ਨਵੇਂ ਆਏ ਆ। ਚਲੋ ਮੈਂ ਤਾਂ ਉਹੀ ਤੁਹਾਨੂੰ ਦੱਸ ਰਹੀ ਹਾਂ ਕਿ ਅਸੀਂ ਸੱਚੇ ਮਨੋਂ ਚੱਲ ਰਹੇ ਹਾਂ, ਕੋਈ ਰਾਜਨੀਤੀ ਨਹੀਂ ਕਰ ਰਹੇ।
ਹੂੰ
ਰਾਜਨੀਤੀ ਉਹ ਕਰ ਰਹੇ ਨੇ, ਕਰਦੇ ਆ ਰਹੇ ਨੇ, ਬੜੇ ਸਿਆਸਤਦਾਨ ਨੇ ਸਾਰੇ, ਬੜੇ ਵੱਡੇ ਵੱਡੇ ਸਿਆਸਤਦਾਨ ਨੇ, ਪਰ ਜਦੋਂ ਲੋਕਾਂ ਦੇ ਦਿਲ ਦਿਮਾਗ ਵਿੱਚ ਗੱਲ ਵਸ ਜਾਵੇ ਨਾ, ਉੱਥੇ ਵੱਡੇ ਵੱਡੇ ਸਿਆਸਤਦਾਨ ਜਿਹੜੇ ਉਹ ਫੇਲ ਹੋ ਜਾਂਦੇ ਆ।
ਹੂੰ ਹੂੰ
ਤੇ ਮੈਨੂੰ ਲੱਗਦਾ ਆ ਕਿ ਇਸ ਵਾਰ ਜਿਹੜਾ ਆ ਹਲਕਾ ਨਿਵਾਸੀ ਜਿਹੜੇ ਆ ਉਹ ਇਹਨਾਂ ਨੂੰ ਪਛਾੜ ਕੇ ਸਾਡਾ ਸਾਥ ਦੇਣਗੇ।
ਹੂੰ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਹਰਮੀਤ ਸਿੰਘ ਕਾਲਕਾ ਨੇ ਮੈਨੂੰ ਕਿਹਾ ਕਿ ਲੋਕਾਂ ਦੇ ਮਨਾਂ 'ਚ ਅੰਮ੍ਰਿਤਪਾਲ ਸਿੰਘ ਵਸਿਆ ਹੋਇਆ ਹੈ, ਇਸ ਗੱਲ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਮ ਮੈਂ ਉਹੀ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਦੋਂ ਅੰਮ੍ਰਿਤਪਾਲ ਜੀ ਆਉਂਦੇ ਨੇ ਤਾਂ ਅਸੀਂ ਖੁਦ ਉਹਨਾਂ ਦੀ ਸਪੋਰਟ ਵਿੱਚ ਸੀਗੇ, ਕਿਉਂਕਿ ਤੁਹਾਨੂੰ ਦੱਸਿਆ ਕਿ ਸਾਡਾ ਪਰਿਵਾਰ ਪੂਰਾ ਧਰਮ ਨੂੰ ਸਮਰਪਿਤ ਹੈ, ਤੇ ਉਦੋਂ ਅਸੀਂ ਤਾਂ ਬੂਥ ਵੀ ਨਹੀਂ ਲੱਗਣ ਦਿੱਤੇ।
ਹੂੰ ਜੀ
ਤੇ ਮੈਂ ਹੁਣ ਇਹ ਦੇਖਦੀ ਹਾਂ ਕਿ ਹਲਕਾ ਨਿਵਾਸੀਆਂ ਨੂੰ ਉਸ ਕੈਂਡੀਡੇਟ ਦੀ ਲੋੜ ਹੈ, ਉਸ ਦੀ ਲੋੜ ਹੈ ਜਿਹੜਾ ਹਲਕੇ ਵਿੱਚ ਰਹਿ ਕੇ ਉਹਨਾਂ ਦਾ ਦੁੱਖ ਸੁੱਖ ਸੁਣ ਸਕੇ, ਉਹਨਾਂ ਦੇ ਕੰਮ ਕਰਵਾ ਸਕੇ।
ਹੂੰ
ਤੇ ਉਹ ਤਾਂ ਉਹਨਾਂ ਦਾ ਹੁਣ ਪੋਸੀਬਲ ਨਹੀਂ ਆ, ਤੇ ਹੁਣ ਹਲਕਾ ਸਾਡਾ ਜਿਹੜਾ ਵਿਕਾਸ ਪੱਖੋਂ ਪਿੱਛੇ ਜਾ ਰਿਹਾ ਤੇ ਲੋਕ ਸਮਝ ਵੀ ਚੁੱਕੇ ਨੇ।
ਹੂੰ ਹੂੰ ਹੂੰ
ਸਾਨੂੰ ਉਸ ਕੈਂਡੀਡੇਟ ਦੀ ਲੋੜ ਹੈ ਜਿਹੜਾ ਇੱਥੇ ਰਹਿ ਕੇ ਜਿਹੜਾ ਆ ਵਿਕਾਸ ਕਰਾ ਸਕੇ, ਤੇ ਅਸੀਂ ਤਾਂ ਇੱਥੇ ਹੀ ਰਵਾਂਗੇ ਜੀ।
ਹੂੰ ਮੈਂ ਇਹੀ ਸਵਾਲ ਮਨਦੀਪ ਸਿੰਘ ਹੋਰਾਂ ਨੂੰ ਪੁੱਛਿਆ ਵੀ ਮੈਂ ਕਿਹਾ ਵੀ ਧਰਮੀ ਫੌਜੀ ਪਰਿਵਾਰ ਚੋਂ ਨੇ ਬੀਬੀ ਜੀ ਹੋਰੀ, ਉਹਨਾਂ ਦਾ ਜਵਾਬ ਸੀ ਕਿ ਮਤਲਬ ਸਾਡੇ ਦਿਲ ਦੇ ਵਿੱਚ ਉਹਨਾਂ ਦੇ ਲਈ ਸਤਿਕਾਰ ਹੈ, ਪਰ ਕਹਿੰਦੇ ਕਿ ਸਾਰੇ ਸਾਰੀਆਂ ਪੰਥਕ ਧਿਰਾਂ ਇੱਕ ਸਾਂਝੇ ਪਲੇਟਫਾਰਮ ਤੇ ਇਕੱਠੀਆਂ ਨੇ, ਤਾਂ ਕਹਿੰਦੇ ਅਕਾਲੀ ਦਲ ਨੂੰ ਵੀ ਇਕੱਠੇ ਹੋ ਕੇ ਸਾਂਝੇ ਤੌਰ ਤੇ ਇੱਕ ਥਾਂ ਤੇ ਹੀ ਖੜਨਾ ਚਾਹੀਦਾ ਸੀ।
ਜੀ, ਮੈਂ ਤੁਹਾਨੂੰ ਦੱਸ ਦਵਾਂ ਕਿ ਮੈਂ ਪਹਿਲੋਂ ਵੀ ਜਦੋਂ ਉਹਨਾਂ ਦਾ ਕੈਂਡੀਡੇਟ ਐਲਾਨਿਆ ਨਹੀਂ ਸੀ ਗਿਆ ਤੇ ਮੈਂ ਉਹਨਾਂ ਨੂੰ ਅਪੀਲ ਕੀਤੀ ਸੀਗੀ ਚੈਨਲ ਦੇ ਮਾਧਿਅਮ ਰਾਹੀਂ ਕਿ ਅਸੀਂ ਇਕਜੁੱਟ ਹੋ ਜਾਈਏ, ਤੁਸੀਂ ਸਾਡਾ ਸਾਥ ਦਿਓ।
ਹੂੰ ਜੀ
ਜੇ ਤੁਸੀਂ ਆਪਣੇ ਆਪ ਨੂੰ ਪੰਥਕ ਮੰਨਦੇ ਹੋ ਤਾਂ ਤੁਸੀਂ ਇੱਕ ਧਰਮੀ ਫੌਜੀ ਪਰਿਵਾਰ ਦਾ ਸਾਥ ਦਿਓ।
ਹੂੰ
ਚਲੋ ਉਹਨਾਂ ਦਾ ਜੋ ਵੀ ਉਹਨਾਂ ਦੀ ਪਾਰਟੀ, ਮੈਨੂੰ ਨਹੀਂ ਪਤਾ ਵੀ ਕੀ ਡਿਸੀਜਨ ਕਿੰਨੇ ਲਿਆ ਕੀ ਨਹੀਂ, ਉਹਨਾਂ ਨੇ ਆਪਣਾ ਕੈਂਡੀਡੇਟ ਖੜਾ ਕਰਤਾ। ਚਲੋ ਆਪਾਂ ਹੁਣ ਵੋਟਾਂ ਦੇ ਰਾਹੀਂ ਦੇਖਾਂਗੇ।
ਜਿਵੇਂ ਪਹਿਲਾਂ ਤੁਸੀਂ ਸਮਰਥਨ ਕੀਤਾ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਆਜ਼ਾਦ ਗਰੁੱਪ ਨੇ, ਤਾਂ ਬਾਅਦ ਦੇ ਵਿੱਚ ਤੁਹਾਡੇ ਰਾਬਤੇ 'ਚ ਸੀਗੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਜਾਂ ਫੈਮਿਲੀ ਉਹਨਾਂ ਦੀ ਜਾਂ ਹੋਰ ਜਿਹੜੇ ਲੀਡਰ ਸਾਹਿਬਾਨ ਸੀ ਵਾਰਿਸ ਪੰਜਾਬ ਦੇ?
ਰਾਬਤਾ ਹੁੰਦਾ ਰਹਿੰਦਾ ਸੀਗਾ, ਪਰ ਇੰਨਾ ਜ਼ਿਆਦਾ ਵੀ ਨਹੀਂ, ਕਿਉਂਕਿ ਉਹ ਖੁਦ ਤੁਹਾਨੂੰ ਪਤਾ ਆ ਕਿ ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਜੇਲ੍ਹ 'ਚ ਨੇ ਤੇ ਉਹ ਉਲਝਣਾਂ 'ਚ ਉਲਝੇ ਹੋਏ ਨੇ, ਤੇ ਇੰਨਾ ਇਲਾਕੇ ਪ੍ਰਤੀ ਜਾਂ ਉਹਨਾਂ ਦੇ ਲੋਕਾਂ ਪ੍ਰਤੀ ਜਿਹੜਾ ਆ ਉਹ ਨਹੀਂ ਕਰ ਪਾ ਰਹੇ ਜੋ ਕੰਮ ਜਿਹੜਾ ਆ ਕਰਨਾ ਚਾਹੀਦਾ ਆ ਇਲਾਕੇ ਨੂੰ ਜਿਹਦੀ ਲੋੜ ਹੈ।
ਜੀ। ਹੂੰ
ਤਾਂ ਉਸ ਸਿਲਸਿਲੇ 'ਚ ਆਪਾਂ ਕੋਈ ਗੱਲਬਾਤ ਨਹੀਂ ਹੋਈ ਇਲਾਕੇ ਨੂੰ ਲੈ ਕੇ ਜਾਂ ਕਿੱਦਾਂ, ਇੱਦਾਂ ਦੀ ਕੋਈ ਗੱਲਬਾਤ ਨਹੀਂ।
ਹੂੰ ਜਾਂ ਜਿਵੇਂ ਇਲੈਕਸ਼ਨ ਲੜਨ ਦਾ ਤੁਹਾਡਾ ਵਿਚਾਰ ਸੀ ਜਾਂ ਪਰਿਵਾਰ ਦਾ ਵਿਚਾਰ ਸੀ, ਇਸ ਬਾਰੇ ਤੁਸੀਂ ਕਨਵੇ ਕੀਤਾ ਸੀ ਪਹਿਲਾਂ ਉਹਨਾਂ ਨੂੰ?
ਨਹੀਂ, ਸਾਡੀ ਇਸ ਪ੍ਰਤੀ ਕੋਈ ਗੱਲ ਨਹੀਂ ਹੋਈ। ਸਾਨੂੰ ਤਾਂ ਇਹੀ ਸੀਗਾ ਕਿ ਸਾਰੇ ਪੰਥਕ ਨੇ ਤੇ ਇੱਕ ਧਰਮੀ ਫੌਜੀ ਪਰਿਵਾਰ ਦਾ ਜ਼ਰੂਰ ਸਾਥ ਦੇਣਗੇ।
ਹੂੰ
ਚਲੋ ਬਾਕੀ ਜਿੰਨਾ ਫਤਵਾ ਜਿਹੜਾ ਆ ਹਲਕੇ ਦੀ ਸੰਗਤ ਨੇ ਦੇਣਾ ਆ ਉਹ ਸਾਡਾ ਸਿਰ ਮੱਥੇ ਆ।
ਹੂੰ ਪ੍ਰਾਇਓਰਟੀਜ਼ ਤੇ ਕਿਹੜੇ ਮੁੱਦੇ ਨੇ ਜੀ ਤੁਹਾਨੂੰ ਆਵਾਮ ਚਾਹੁੰਦਾ ਹੈ, tarntaran ਦੇ ਲੋਕ ਤੁਹਾਨੂੰ ਚੁਣਦੇ ਨੇ, ਪ੍ਰਾਇਓਰਟੀਜ਼ ਦੇ ਉੱਤੇ ਕਿਹੜੇ ਇਸ਼ੂਜ਼ ਦੇ ਉੱਤੇ ਐਡਰੈਸ ਕਰੋਗੇ ਜਾਂ ਕਿਹੜੇ ਕੰਮ ਜਿਹੜੇ ਹੋਣ ਵਾਲੇ ਤੁਹਾਨੂੰ ਲੱਗਦਾ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਦੱਸਿਆ ਕਿ ਨਸ਼ਿਆਂ ਵਿਰੁੱਧ ਜਿਹੜੀਆਂ ਕਮੇਟੀਆਂ ਬਣਾਈਆਂ ਜਾਣਗੀਆਂ।
ਹੂੰ
ਫਿਰ ਸਕੂਲਾਂ ਵਿੱਚ ਜਿਹੜੇ ਆ ਉਹ ਪ੍ਰਾਈਵੇਟ ਸਕੂਲ ਵਿੱਚ ਜਿਹੜੇ ਆ ਉਹ ਉਹਨਾਂ ਨੇ ਯੂਨੀਫਾਰਮ ਦਾ ਵੀ ਕਹਿਤਾ, ਬੁੱਕਸ ਦਾ ਵੀ ਕਹਿਤਾ ਕਿ ਤੁਸੀਂ ਇੱਥੋਂ ਹੀ ਲੈ ਸਕਦੇ ਆ, ਤਾਂ ਉਹਨਾਂ ਦੀਆਂ ਜਿਹੜੀਆਂ ਵਾ ਕਈ ਜਿਹੜੇ ਪਰਿਵਾਰ ਆ ਅਫੋਰਡ ਨਹੀਂ ਕਰ ਪਾਉਂਦੇ।
ਜੀ ਜੀ
ਅਸੀਂ ਉਹਨਾਂ ਦੇ ਕਿਤੇ ਜਿਹੜੇ ਅਧਿਆਪਕ ਜਿਹੜੇ ਆ ਉਹ ਸੜਕਾਂ ਤੇ ਰੁਲ ਰਹੇ ਨੇ, ਉਹਨਾਂ ਦੀ ਸੁਣਵਾਈ ਕੀਤੀ ਜਾਏਗੀ। ਆਪਣੇ ਕਿਸਾਨ ਜਿਹੜੇ ਨੇ ਸੜਕਾਂ ਤੇ ਰੁਲ ਰਹੇ ਨੇ, ਉਹਨਾਂ ਦੀ ਸੁਣਵਾਈ ਹੋਏਗੀ, ਉਹਨਾਂ ਵੱਲ ਵੀ ਅਸੀਂ ਧਿਆਨ ਦੇਵਾਂਗੇ। ਤੇ ਜਿਸ ਤਰ੍ਹਾਂ ਕਈ ਅਦਾਰੇ ਨੇ ਜਿਹੜੇ ਬੰਦ ਹੋਏ ਪਏ ਨੇ ਵਲੰਟੀਅਰਸ ਦੀ ਕਮੀ ਕਰਕੇ, ਉਹਨਾਂ ਵੱਲ ਧਿਆਨ ਦਿੱਤਾ ਜਾਏਗਾ।
ਹੂੰ ਇੱਕ ਇਤਰਾਜ਼ ਜਿਹੜਾ ਮੈਂ ਲੋਕਾਂ 'ਚ ਦੇਖਿਆ, ਮੈਂ ਫਿਰਿਆ ਇੱਥੇ ਕੱਲ੍ਹ ਸੀ, ਤਾਂ ਮਤਲਬ ਸਾਰੇ ਕਹਿ ਰਹੇ ਵੀ ਬੀਬੀ ਜੀ ਆਪ ਨਹੀਂ ਕੈਮਰੇ ਅੱਗੇ ਆਉਂਦੇ, ਘੱਟ ਆਉਂਦੇ ਆ, ਪ੍ਰੋਗਰਾਮਾਂ 'ਚ ਤਾਂ ਨਜ਼ਰ ਆਉਂਦੇ ਨੇ ਜਾਂ ਸਪੀਚ ਦਿੰਦੇ ਨੇ, ਇੰਟਰਵਿਊਜ਼ ਦੇ ਵਿੱਚ ਘੱਟ ਨਜ਼ਰ ਆਉਂਦੇ, ਉਹਨਾਂ ਦੀ ਬੇਟੀ ਜ਼ਿਆਦਾ ਐਡਰੈਸ ਕਰ ਰਹੀ ਹੈ।
ਜੀ। ਹਾਂ, ਮੈਂ ਤੁਹਾਨੂੰ ਦੱਸਾਂ, ਮਾਵਾਂ ਧੀਆਂ ਦਾ ਰਿਸ਼ਤਾ ਹੀ ਇਦਾਂ ਦਾ ਹੁੰਦਾ ਆ ਕਿ ਸਾਡੇ ਵਿੱਚ ਕੋਈ ਇਹੀ ਨਹੀਂ ਆ ਕਿ ਹਨਾ ਉਹ ਵੱਖਰੇ ਨੇ ਜਾਂ ਅਸੀਂ ਇੱਕ ਹੀ ਆ।
ਹੂੰ ਜੀ।
ਮੈਂ ਉਹਨਾਂ ਦੀ ਆਵਾਜ਼ ਬਣ ਕੇ ਬੋਲਦੀ ਆ, ਜੋ ਉਹਨਾਂ ਦੇ ਵਿਚਾਰ ਨੇ ਮੈਂ ਉਹੀ ਪੇਸ਼ ਕਰਦੀ ਆ।
ਹੂੰ
ਸਾਡੀ ਪਹਿਲਾਂ ਡਿਸਕਸ਼ਨ ਹੁੰਦੀ ਆ, ਜੋ ਸਾਡੇ ਵਿਚਾਰ ਹੁੰਦੇ ਉਹ ਕਰਦੇ ਆ। ਉਹ ਥੋੜਾ ਤੁਹਾਨੂੰ ਪਤਾ ਆ ਕਿ ਹੁਣ ਇਲੈਕਸ਼ਨ ਦਾ ਟਾਈਮ ਹੈ, ਉਹ ਥੋੜਾ ਬਿਜ਼ੀ ਰਹਿੰਦੇ ਨੇ, ਸਾਰੇ ਕਿਤੇ ਜਾਣਾ ਹੁੰਦਾ ਵਾ, ਸਾਰੇ ਸਤਿਕਾਰ ਕਰਦੇ ਨੇ ਕਿ ਸਾਡੇ ਕੋਲ ਆਓ, ਸਾਡੇ ਕੋਲ ਆਓ।
ਜੀ ਜੀ ਹੂੰ
ਸੋ ਟਾਈਮ ਦੀ ਕਮੀ ਕਰਕੇ ਵੀ ਕਹਿ ਸਕਦੇ ਆ, ਤੇ ਬਾਕੀ ਸਾਡਾ ਰਿਸ਼ਤਾ ਵੀ ਇਦਾਂ ਦਾ ਆ ਕਿ ਅਸੀਂ ਜਿਹੜਾ ਮੈਂ ਉਹਨਾਂ ਦੀ ਆਵਾਜ਼ ਆ ਬਸ।
ਜੀ। ਹੁਣ ਕੀ ਸਕੇਜੂਲ ਆ ਤੁਹਾਡਾ, ਕਿੱਧਰ ਨੂੰ ਜਾਣਾ?
ਅਸੀਂ ਜਾ ਰਹੇ ਹਾਂ ਜੀ ਹੁਣ tarntaran ਵਿੱਚ ਹੀ ਹੈਗਾ ਆ, ਬਾਰਾਂ ਵਜੇ ਪਿੰਡ ਵਿੱਚ ਹੀ ਆ, ਉੱਥੇ ਇਕੱਠ ਹੈ, ਉੱਥੇ ਜਾ ਰਹੇ ਹਾਂ।
ਜੀ ਜੀ ਜੀ
ਤੇ ਹੋਰ ਵੀ ਇੱਥੇ ਸ਼ਹਿਰ ਦੇ ਵਿੱਚ ਇਕੱਠ ਨੇ, ਉੱਥੇ ਜਾ ਰਹੇ ਹਾਂ ਤੇ ਲੋਕਾਂ ਵਿੱਚ ਜਿਹੜਾ ਆ ਕੰਪੇਨ ਕਰ ਰਹੇ ਹਾਂ ਤੇ ਵਧੀਆ ਰਿਸਪੌਂਸ ਦੇ ਰਹੇ ਨੇ।
ਹੂੰ
ਤੇ ਸਾਰਿਆਂ ਨੂੰ ਮੈਂ ਇਹੋ ਅਪੀਲ ਕਰੂੰਗੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਅਸੀਂ ਇੱਕ ਧਰਮੀ ਫੌਜੀ ਪਰਿਵਾਰ ਆ, ਵਾਹਿਗੁਰੂ ਕਿਰਪਾ ਕਰਨ ਤੇ ਤੁਸੀਂ ਵੀ ਸਾਡਾ ਸਾਥ ਦਿਓ।
ਹੂੰ
ਤੁਹਾਡੇ ਸਾਥ ਬਿਨਾਂ, ਤੁਹਾਡੇ ਹਲਕੇ ਦੀ ਸੰਗਤ ਦੇ ਸਾਥ ਬਿਨਾਂ ਅਸੀਂ ਕੁਛ ਵੀ ਨਹੀਂ ਆ।
ਹੂੰ
ਤੇ ਤੁਸੀਂ ਸਾਨੂੰ ਇੱਕ ਮੌਕਾ ਦਿਓ ਤੇ ਅਸੀਂ ਜੋ ਆ ਆਪਣੇ tarntaran ਹਲਕੇ ਤੋਂ ਜਿੱਤ ਪ੍ਰਾਪਤ ਕਰਕੇ ਤੇ ਇਹਦਾ ਵਿਕਾਸ ਕਰਾ ਸਕੀਏ।
ਸ਼ੁਕਰੀਆ ਭੈਣ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ Kanchanpreet kaur ਸਾਡੇ ਨਾਲ ਸਨ, ਗੱਲਬਾਤ ਇਹਨਾਂ ਨੇ ਆਪਣੀ ਰੱਖੀ ਹੈ। ਕਹਿ ਰਹੇ ਨੇ ਕਿ ਮਦਰ ਮੇਰੇ ਪਿੰਡਾਂ 'ਚ ਜਾ ਰਹੇ ਨੇ, ਹਲਕੇ ਦੇ ਵਿੱਚ ਜਾ ਰਹੇ ਨੇ, ਵੱਖ-ਵੱਖ ਪ੍ਰੋਗਰਾਮ ਨੇ, ਸੋ ਸਮਾਂ ਵੀ ਬਹੁਤ ਘੱਟ ਇਲੈਕਸ਼ਨ ਦੇ ਵਿੱਚ ਕਹਿ ਰਹੇ ਨੇ, ਸੋ ਇਸ ਕਰਕੇ ਮੈਂ ਮੀਡੀਆ ਨੂੰ ਐਡਰੈਸ ਕਰ ਰਹੀ ਹਾਂ, ਗੱਲਬਾਤ ਰੱਖ ਰਹੀ ਹਾਂ, ਪਰ ਜੋ ਉਹਨਾਂ ਦੇ ਵਿਚਾਰ ਨੇ ਉਹੀ ਮੈਂ ਐਡਰੈਸ ਕਰ ਰਹੀ ਹਾਂ। ਹਲਕੇ ਦੀ ਸੇਵਾ ਕਰਨਾ ਸਾਡਾ ਪਹਿਲਾ ਧਰਮ ਹੈ, ਕਹਿ ਰਹੇ ਨੇ। ਧਰਮੀ ਫੌਜੀ ਪਰਿਵਾਰ ਦੇ ਵਿੱਚੋਂ ਅਸੀਂ, ਸੋ ਲੋਕਾਂ ਨੇ ਤੈਅ ਕਰਨਾਗਾ ਕਿ ਕਿਸ ਨੂੰ ਚੁਣਨਾਗਾ। ਇਹ ਕਹਿ ਰਹੇ ਨੇ ਕਿ ਅਕਾਲੀ ਦਲ ਖੇਤਰੀ ਪਾਰਟੀ ਹੈ, ਸੋ ਅਕਾਲੀ ਦਲ ਹੀ ਪੰਜਾਬ ਦਾ ਵਿਕਾਸ ਕਰ ਸਕਦੀ ਹੈ, ਅਜਿਹਾ ਇਹਨਾਂ ਦਾ ਆਖਣਾ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਵਾਪਰਦਾ tarntaran ਦੇ ਵਿੱਚ। ਦਾ ਅੱਜ ਦਾ ਐਪੀਸੋਡ ਕਿਵੇਂ ਲੱਗਿਆ ਤੁਸੀਂ ਕਮੈਂਟ ਬਾਕਸ ਦੱਸ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।